ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਹਰਿਆਣਾ ਬੱਸ ਸਟੈਂਡ ਦੇ ਕੋਲ। ਜਿਵੇਂ ਕਿ ਆਪ ਸਭ ਜਾਣਦੇ ਹੋ, ਸ਼੍ਰੀ ਗੁਰੁ ਤੇਗ ਬਹਾਦੁਰ ਜੀ ਦੇ 350 ਸਾਲਾਂ ਨਗਰ ਕੀਰਤਨ ਵੱਖ-ਵੱਖ ਸ਼ਹਿਰਾਂ ਵਿੱਚ ਕੱਢੇ ਜਾ ਰਹੇ ਹਨ ਅਤੇ ਉਹੀ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲਦਾ ਹੋਇਆ ਵੱਖ-ਵੱਖ ਸ਼ਹਿਰਾਂ ਵਿੱਚ ਦੀ ਹੁੰਦਾ ਹੋਇਆ ਅੱਜ ਹਰਿਆਣਾ ਵਿਖੇ ਪਹੁੰਚੇਗਾ ਤੇ ਹਰਿਆਣਾ ਤੋਂ ਚੱਲਦਾ ਹੋਇਆ ਅੱਗੇ ਹੁਸ਼ਿਆਰਪੁਰ ਤੱਕ ਜਾਵੇਗਾ। ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਨਗਰ ਕੀਰਤਨ ਦਾ ਜੋ ਵੀ ਹਰਿਆਣੇ ਵਿੱਚ ਪ੍ਰਬੰਧ ਕੀਤੇ ਗਏ ਨੇ।
ਟੇਕ ਲਿਆ ਮੱਥਾ ਜੀ? ਰਾਤੀ ਨਾਲੇ ਲਈ। ਮੈਨੂੰ ਪਾ ਦੇ ਫੋਟੋ।
ਨਾਨਕ ਚੇਤਕ ਏਕ ਸਾਚਾ।
ਗੱਡੀਆਂ ਦੀ ਬਣਾਈ ਜਾਂਦਾ।
ਕੀ
ਇਹ ਕੀ ਹੋਇਆ? ਇਹ ਸਾਡਾ ਧਰਨਾ ਹੀ ਕੈਂਸਲ ਹੋ ਗਿਆ। ਚੰਡੀਗੜ੍ਹ ਲਾਏ 35 ਭਾਈ, ਹੁਣ ਰਾਤ ਦੇ ਦਿਨ
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸ਼੍ਰੀਨਗਰ ਸਾਹਿਬ ਤੋਂ ਗੁਰੂ ਮਹਾਰਾਜ ਦੀ ਸਵਾਰੀ, ਗੁਰੂ ਮਹਾਰਾਜ ਦਾ ਸਰੂਪ ਨਗਰ ਕੀਰਤਨ ਦੇ ਰੂਪ ਵਿੱਚ ਜੋ 19 ਤਰੀਕ ਨੂੰ ਉੱਥੋਂ ਚੱਲਿਆ ਸੀਗਾ, ਤੇ ਉਹ ਯਾਤਰਾ ਚੱਲਦੀ ਚੱਲਦੀ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਵਿਖੇ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਪਹੁੰਚ ਗਈ ਹੈਗੀ ਆ। ਤੇ ਹੁਣ ਜਿਹੜੀ ਅਗਲੀ ਜਿਹੜੀ ਯਾਤਰਾ ਹੋਣੀ ਹੈ, ਇੱਥੋਂ ਟਾਂਡਾ ਹਲਕੇ ਤੋਂ ਨਿਕਲ ਕੇ ਸ਼ਾਮ 84, ਹੁਸ਼ਿਆਰਪੁਰ, ਚੱਬੇਵਾਲ, ਗੜ੍ਹਸ਼ੰਕਰ ਰਾਹੀਂ ਅੱਜ ਸ਼ਾਮ ਨੂੰ ਸ਼੍ਰੀ ਅਨੰਦਪੁਰ ਸਾਹਿਬ ਉੱਥੇ ਪਹੁੰਚ ਜਾਣੀ ਹੈਗੀ ਆ। ਤੇ ਮੈਂ ਕਹੂੰਗਾ ਕਿ ਬੜਾ ਅਦਭੁਤ ਤੇ ਬੜਾ ਅਲੌਕਿਕ ਤੇ ਬੜਾ ਭਾਗਾਂ ਵਾਲਾ ਸਮਾਂ ਆ ਕਿ ਆਪਾਂ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੇ ਨਾਲ ਉਹਨਾਂ ਦੇ ਜਿਹੜੇ ਤਿੰਨ ਸਿੱਖ ਸੀਗੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਾਰੇ ਨਗਰ ਕੀਰਤਨ, ਸਾਰੇ ਸਮਾਗਮ ਉਹਨਾਂ ਨੂੰ ਸਮਰਪਿਤ ਹੈ। ਤੇ ਮੈਂ ਕਹੂੰਗਾ ਕਿ ਇੱਕ ਇਹੋ ਜਿਹਾ ਪਰਿਵਾਰ ਆ ਜਿੱਥੇ ਕਿ ਗੁਰੂ ਸਾਹਿਬ ਜੀ ਨੇ ਖੁਦ ਆਪ ਤੇ ਉਹਨਾਂ ਦੀ ਧਰਮ ਪਤਨੀ ਜੀ ਤੇ ਉਹਨਾਂ ਦੇ ਬੇਟੇ ਜੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪੂਰੇ ਪਰਿਵਾਰ ਨੇ, ਜੇ ਅਸੀਂ ਗੱਲ ਕਰੀਏ, ਤਿੰਨ ਪੀੜ੍ਹੀਆਂ ਨੇ ਸ਼ਹਾਦਤ ਦਿੱਤੀ ਹੈ, ਆਪਣਾ ਬੰਸ ਉਹਨਾਂ ਨੇ ਆਪਣਾ ਕੁਰਬਾਨ ਕਰਤਾ ਸਿੱਖ ਕੌਮ ਲਈ, ਸਿੱਖ ਧਰਮ ਲਈ। ਤੇ ਮੈਂ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ ਕਿ ਅਸੀਂ ਉਹਨਾਂ ਦੀ ਯਾਦ ਵਿੱਚ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ, ਉਹਨਾਂ ਦੇ ਜੀਵਨ ਨੂੰ ਦੇਖਦੇ ਹੋਏ, ਉਹਨਾਂ ਸਿੱਖਿਆ ਨੂੰ ਦੇਖਦੇ ਹੋਏ ਅਸੀਂ ਸਾਰੇ ਰਲ ਕੇ ਅਸੀਂ ਆਪਾਂ ਇਸ ਸਮਾਗਮਾਂ 'ਚ ਅਸੀਂ ਆਪਾਂ ਹਾਜ਼ਰੀ ਲਗਾਈਏ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲਈਏ ਜੀ।